ਮਾਛੀਵਾਡ਼ਾ ਸਾਹਿਬ ਬਲੀਬੇਗ ਬਸਤੀ ਵਿਖੇ ਗੰਦੇ ਪਾਣੀ ਦੀ ਨਿਕਾਸੀ ਲਈ ਬਣੀ ਨਾਲੀ ਰੋਕਣ ਨੂੰ ਲੈ ਕੇ ਸ਼ੁਰੂ ਹੋਇਆ ਝਗੜਾ ਗਵਾਂਢੀਆਂ ਵਿਚਕਾਰ ਖੂਨੀ ਰੂਪ ਧਾਰਨ ਕਰ ਗਿਆ, ਜਿਸ ਵਿੱਚ ਇੱਕ ਔਰਤ ਅਨੀਤਾ ਕੁਮਾਰੀ ਦੀ ਉਂਗਲੀ ਵੱਢੀ ਗਈ ਅਤੇ ਪੁਲਿਸ ਨੇ ਇਸ ਮਾਮਲੇ ਵਿੱਚ ਅੱਠ ਵਿਅਕਤੀ ਨਵਲੇਸ਼, ਸਤਲੇਸ਼, ਅਖਲੇਸ਼, ਕਰਨ, ਅਜੇ, ਸੁਨੀਤਾ ਦੇਵੀ, ਆਸ਼ਾ ਅਤੇ ਸੁਰੇਸ਼ ਚੌਧਰੀ ਦਾ ਜਵਾਈ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ। ਇਸ ਮਾਮਲੇ ਦੀ ਜਾਂਚ ਕਰ ਰਹੇ ਸਹਾਇਕ ਥਾਣੇਦਾਰ ਸੰਜੀਵ ਕੁਮਾਰ ਨੇ ਦੱਸਿਆ ਕਿ ਅਨੀਤਾ ਕੁਮਾਰੀ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਇਆ ਹੈ ਕਿ ਉਹ ਬਲੀਬੈਗ ਬਸਤੀ ਦੀ ਰਹਿਣ ਵਾਲੀ ਹੈ ਤੇ ਉਹਨਾਂ ਦੇ ਘਰ ਅੱਗੇ ਬਣੀ ਨਾਲੀ ਦਾ ਪਾਣੀ ਰੋਕਣ ਨੂੰ ਲੈ ਕੇ ਸਾਡੇ ਗੁਆਂਢੀ ਨਵਲੇਸ਼ ਤੇ ਉਹਨਾਂ ਦੇ ਪਰਿਵਾਰਿਕ ਔਰਤਾਂ ਨਾਲ ਝਗੜਾ ਹੋ ਗਿਆ। ਇਸ ਗਾਲੀ ਗਲੋਚ ਤੇ ਬਹਿਸ ਤਾਂ ਮੁਹੱਲਾ ਵਾਸੀਆਂ ਨੇ ਚੁੱਪ ਕਰਵਾ ਦਿੱਤਾ, ਪਰ ਰਾਤ ਦਸ ਵਜੇ ਸਾਰੇ ਵਿਅਕਤੀ, ਜਿਸ ਵਿੱਚ ਅਜੇ ਅਤੇ ਸੁਕੇਸ਼ ਚੌਧਰੀ ਦਾ ਜਵਾਈ, ਜਿਸ ਦਾ ਮੈਂ ਨਾਂ ਨਹੀਂ ਜਾਣਦੀ, ਸਾਡੀ ਕੁੱਲੀ ਦੇ ਆਲੇ ਦੁਆਲੇ ਸੋਟੀਆਂ ਮਾਰਨ ਲੱਗ ਪਏ। ਬਿਆਨਕਰਤਾ ਅਨੁਸਾਰ ਉਸ ਦਾ ਭਰਾ ਜੋਗੀ ਜਦੋਂ ਬਾਹਰ ਨਿਕਲਿਆ ਤਾਂ ਉਸ ਤੇ ਉਸ ਵਕਤ ਵਿਅਕਤੀਆਂ ਵੱਲੋਂ ਕੁੱਟਮਾਰ ਅਤੇ ਗਾਲੀ ਗਲੋਚ ਕੀਤਾ ਗਿਆ। ਅਨੀਤਾ ਕੁਮਾਰੀ ਅਨੁਸਾਰ ਜਦੋਂ ਉਹ ਆਪਣੇ ਭਰਾ ਨੂੰ ਛੁਡਾਉਣ ਲਈ ਗਈ ਤਾਂ ਉੱਥੇ ਮੌਜੂਦ ਸੁਨੀਤਾ ਦੇਵੀ ਤੇ ਆਸ਼ਾ ਨੇ ਉਸ ਦੀਆਂ ਅੱਖਾਂ ਵਿੱਚ ਮਿਰਚਾਂ ਦੀ ਮੁੱਠੀ ਭਰ ਕੇ ਸੁੱਟ ਦਿੱਤੀ, ਜਿਸ ਤੋਂ ਉਹ ਬੜੀ ਮੁਸ਼ਕਿਲ ਨਾਲ ਬਚੀ। ਇਸ ਦੌਰਾਨ ਸਿਤਲੇਸ਼ ਚੌਧਰੀ ਨੇ ਉਸ ਦੀ ਪਿੱਠ ਤੇ ਤਿੱਖੀ ਚੀਜ਼ ਮਾਰੀ ਅਤੇ ਦੂਜਾ ਵਾਰ ਮੇਰੇ ਮੂੰਹ ਤੇ ਮਾਰ ਦੇਣ ਦੀ ਨੀਅਤ ਨਾਲ ਕੀਤਾ। ਉਹ ਤਿੱਖੀ ਚੀਜ਼ ਕਿਰਚ ਸੀ, ਜਿਸ ਵਾਰ ਨੂੰ ਬਚਾਉਣ ਲਈ ਜਦੋਂ ਉਸਨੇ ਆਪਣਾ ਹੱਥ ਅੱਗੇ ਕੀਤਾ ਤਾਂ ਉਸ ਤਿੱਖੀ ਚੀਜ਼ ਕਿਰਚ ਨਾਲ ਉਸਦੀ ਇੱਕ ਉਂਗਲੀ ਕੱਟ ਕੇ ਜ਼ਮੀਨ ਤੇ ਗਿਰ ਗਈ, ਜਦਕਿ ਦੋ ਹੋਰ ਉਂਗਲੀਆਂ ਨੁਕਸਾਨੀਆਂ ਗਈਆਂ ਨੇ। ਇਸ ਝਗੜੇ ਤੋਂ ਬਾਅਦ ਸਾਰੇ ਹਮਲਾਵਰ ਉੱਥੋਂ ਫਰਾਰ ਹੋ ਗਏ ਅਤੇ ਮੇਰੇ ਗੁਆਂਢੀਆਂ ਨੇ ਜ਼ਖਮੀ ਹਾਲਤ ਵਿੱਚ ਮੈਨੂੰ ਹਸਪਤਾਲ ਦਾਖਲ ਕਰਵਾਇਆ। ਬਿਆਨਕਰਤਾ ਅਨੀਤਾ ਕੁਮਾਰੀ ਅਨੁਸਾਰ ਇਸ ਖੂਨੀ ਲੜਾਈ ਦੀ ਰੰਜਿਸ਼ ਇਹ ਹੈ ਕਿ ਸੁਕੇਸ਼ ਚੌਧਰੀ ਦੇ ਘਰ ਵੱਲ ਸਾਡੇ ਘਰ ਦੀ ਨਾਲੀ ਦਾ ਪਾਣੀ ਜਾਂਦਾ ਹੈ, ਜਿਸ ਨੂੰ ਉਹ ਮਿੱਟੀ ਲਗਾ ਕੇ ਰੋਕਦੇ ਸਨ ਅਤੇ ਅਸੀਂ ਪਾਣੀ ਅੱਗੇ ਜਾਣ ਲਈ ਖੋਲ ਦਿੱਤੇ ਹਨ। ਸਹਾਇਕ ਥਾਣੇਦਾਰ ਸੰਜੀਵ ਕੁਮਾਰ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਅੱਠ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ, ਜਿਨ੍ਹਾਂ ਚੋਂ ਪੰਜ ਵਿਅਕਤੀ ਨਵਲੇਸ਼, ਸਿਤਲੇਸ਼, ਸੁਨੀਤਾ, ਆਸ਼ਾ ਅਤੇ ਅਖਲੇਸ਼ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਬਾਕੀਆਂ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਲੜਾਈ ਦੇ ਵਿੱਚ ਗਏ ਸੀਗੇ ਨਾਲੀ ਦੇ ਪਿੱਛੇ। ਸਵੇਰੇ ਬਕਵਾਸ ਹੋਇਆ ਤੋ ਮੈਨੂੰ ਸਵੇਰੇ ਹੀ ਧਮਕੀ ਦਿੱਤਾ, ਅੱਜ ਤੈਨੂੰ ਛੱਡਣਾ ਨਹੀਂ, ਵੱਢ ਦੇਣਾ। ਤੇ ਸ਼ਾਮ ਨੂੰ ਮੇਰੇ ਭਰਾ ਆਇਆ, ਮੇਰੇ ਭਰਾ ਗਿਆ, ਮੇਰੇ ਭਰਾ ਨੂੰ ਇੱਥੇ ਇੱਟ ਮਾਰਿਆ, ਤੈਨੂੰ ਮੈਂ ਮਿਰਚ ਮੈਨੂੰ ਮਾਰਿਆ। ਫਿਰ ਉਹਨੂੰ ਫੜਨ ਗਿਆ ਤਾਂ ਮਿਰਚ ਮਾਰ ਕੇ ਮੈਨੂੰ ਤੇ ਉਹ ਸੁਣਾਈ ਸੁਨੀਤਾ ਦੇਵੀ ਮੈਨੂੰ ਖਿੱਚ ਲਿੱਤਾ ਉੱਧਰ। ਪਹਿਲਾਂ ਮੇਰੇ ਸਿਰ 'ਤੇ ਡਾਂਗ ਮਾਰਿਆ, ਡਾਂਗ ਮਾਰ ਕੇ ਫਿਰ ਜਦੋਂ ਉਹ ਹਥਿਆਰ ਚਲਾਉਂਦਾ ਸੀਗਾ ਤਾਂ ਮੈਂ ਹੱਥ ਰੱਖਤੀ ਸਿਰ 'ਤੇ, ਤੇ ਮੇਰਾ ਦੋ ਉਂਗਲ ਵੱਢ ਹੋ ਗਿਆ। ਜਦ ਮੈਂ ਭੱਜਣ ਲੱਗੀ ਤੇ ਮੇਰੇ ਪਿੱਛੇ ਮਾਰਤਾ ਉਹਨੇ ਹਥਿਆਰ, ਤੇ ਮੈਂ ਇਹ ਹੱਥ ਰੱਖੀ, ਇਹ ਹੱਥ ਵੀ ਵੱਢ ਹੋ ਗਿਆ। ਮਿਥਲੇਸ਼ ਸੀਗਾ, ਨਵਲੇਸ਼ ਸੀਗਾ, ਅਖਲੇਸ਼ ਸੀਗਾ, ਸੁਨੀਤਾ ਦੇਵੀ, ਆਸ਼ਾ ਦੇਵੀ, ਕਰਨ ਕੁਮਾਰ ਤੇ ਅਜੇ ਉਹਦਾ ਜਮਾਈ ਮਿਥਲੇਸ਼ ਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਇਨਸਾਫ ਚਾਹੀਦਾ ਮੈਨੂੰ ਬਸ।
ਇੱਕ ਕੇਸ ਸੀਗਾ ਅਨੀਤਾ, ਅਠਾਰਾਂ ਸਾਲ ਦੀ ਫੀਮੇਲ ਸੀਗੀ, ਬਲੀ ਵੇਖ ਦੀ ਸੀਗੀ, ਮਾਛੀਵਾੜਾ ਸਾਈਡ ਦੀ। ਉਹ ਸਾਡੇ ਕੋਲ ਆਈ ਸੀ ਪੇਸ਼ੈਂਟ, ਉਹਨੇ ਉਹਦੀ ਇੱਕ ਉਂਗਲ ਕੱਟੀ ਗਈ ਸੀਗੀ, ਉਹਦੀ ਹੁਣ ਆਪਰੇਟ ਹੋ ਚੁੱਕਿਆ ਆ। ਪੱਚੀ ਛੱਬੀ ਦੀ ਮਿਡਨਾਈਟ ਦੇ ਵਿੱਚ ਪੌਣੇ ਇੱਕ ਵਜੇ ਆਈ ਸੀਗੀ।
ਇਹ ਉਂਗਲਾਂ ਲਹਿਦਾ ਹੋ ਚੁੱਕੀਆਂ ਸੀ, ਕਿੱਦਾਂ ਕੀ ਲੱਗਦਾ?
ਇੱਕ ਤਾਂ ਬਿਲਕੁਲ ਹੀ ਕੱਟੀ ਜਾ ਚੁੱਕੀ ਹੈ, ਇੱਕ ਆਪਰੇਟ ਦੇ ਨਾਲ ਜੋੜੀ ਜਾ ਚੁੱਕੀ ਹੈ।
ਹੁਣ ਠੀਕ ਹੈ ਜੀ ਹਾਲ?
ਹਾਂਜੀ, ਪੇਸ਼ੈਂਟ ਹੁਣ ਠੀਕ ਹੈ, ਅੰਡਰ ਆਬਜ਼ਰਵੇਸ਼ਨ ਹੈ।
ਕੀ ਲੜਾਈ ਦਾ ਮਾਮਲਾ ਸੀ?
ਹਾਂਜੀ, ਲੜਾਈ ਹੋਈ ਸੀਗੀ ਇਹਨਾਂ ਦੀ, ਜਿਹਦਾ ਪਰਚਾ ਹੋ ਚੁੱਕਿਆ ਆ।
ਇਹ ਜੀ ਮੁਕੱਦਮਾ ਨੰਬਰ ਛਿਆਲੀ ਅਠਾਈ ਤਿੰਨ ਪੱਚੀ ਅੰਡਰ ਸੈਕਸ਼ਨ ਇੱਕ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਸੱਤ, ਇੱਕ ਸੌ ਅਠਤਾਲੀ ਹੁੰਦਾ ਜੀ।
ਹਾਂਜੀ।
ਇਹ ਮਤਲਬ ਪੱਚੀ ਤਰੀਕ ਦੀ ਰਾਤ ਨੂੰ ਨੌ ਵਜੇ ਲੜਾਈ ਹੋਈ ਸੀ।
ਠੀਕ ਹੈ ਜੀ।
ਪਹਿਲਾਂ ਦਿਨ ਲੜਾਈ ਇਹਦੀ ਮੇਰੇ ਕੋਲ ਨਾਲੀ ਰਾਤ ਨੂੰ ਝਗੜਾ ਝੁਗੜਾ ਤਾਂ ਤੇ ਪੱਚੀ ਤਰੀਕ ਨੂੰ ਰਾਤ ਨੂੰ ਨੌ ਵਜੇ ਬੜੀਆਂ ਨਹੀਂ ਹੋਈ ਲੜਾਈ। ਉਹਦੇ ਚ ਕੁੜੀ ਅਨੀਤਾ ਕੁਮਾਰੀ ਪੁੱਤਰੀ ਪ੍ਰੇਮ ਲਾਲ ਸਾਹਨੀ ਬਲੀ ਵੇਲ, ਇਹਨਾਂ ਤੋਂ ਅੱਠਾਂ ਮੁਕੱਦਮਾ, ਅੱਠ ਬੰਦੇ ਦੇ ਮੁਕੱਦਮਾ ਇਹਨਾਂ ਦੇ ਇਹਨਾਂ ਦੇ ਮੁਕੱਦਮਾ ਦਰਜ ਕੀਤਾ ਗਿਆ ਵਾਸੀ ਬਲੀ ਵੇਲ, ਜਿਨ੍ਹਾਂ ਚੋਂ ਪੰਜ ਬੰਦੇ ਗ੍ਰਿਫਤਾਰ ਕਰ ਲਏ।
ਠੀਕ ਹੈ। ਹਾਂਜੀ, ਗ੍ਰਿਫਤਾਰ ਉਹਨਾਂ ਦਾ ਅੱਗੇ ਕਰਵਾਇਆ ਕਾਰਵਾਈ, ਜਿਹੜੀ ਕਿੰਨੀ ਕੁ ਸੱਟਾਂ ਲੱਗੀਆਂ?
ਉਹ ਕੁੜੀ ਦੀ ਉਂਗਲਾਂ ਕੱਟ ਹੋ ਗਈ।
ਠੀਕ ਹੈ ਜੀ, ਜਿਹੜੇ ਇਲਾਜ ਵੀ ਨੇ?
ਜਿਹੜੇ ਇਲਾਜ ਵਾਲਾ ਦਾਖਲ ਹੈ ਜੀ।
ਹਾਂਜੀ, ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਦਾ ਕੀ?
ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਨੇ।
ਠੀਕ ਹੈ ਜੀ, ਬਾਕੀ ਦੇ ਕੋਲ?
ਅੱਗੇ ਇਹਦੀ ਤਲਾਸ਼ ਜਾਰੀ ਹੈ ਜੀ।